ਪਿੰਡ ਦੇ ਲੋਕ। ਬਾਸਮਤੀ ਰਾਈਸ, ਚੌਲ, ਬਾਜਰਾ, ਬੀਜ। आते हैं, आते हैं यार। 50 की 3 ਕਿਲੋ, 50 की 3 ਕਿਲੋ। ਹਾਂਜੀ, ਮੈਂ ਆਇਆ ਜੀ Grain Market, sector 26, Chandigarh. Helmet ignore ਕਰਿਓ, ਇਹ ਪਰਨਾ ਠੰਡ ਤੇ ਬੰਨ੍ਹਿਆ ਹੋਇਆ, ਟੋਪੀ ਮਿਲੀ। ਤੇ ਤੁਹਾਨੂੰ ਅੱਜ ਹੈ ਜੀ ਫਰਾਈਡੇ, ਤੇ ਅੱਜ ਦੀ ਭੀੜ ਦੇਖੋ ਤੁਸੀਂ। ਅੱਜ ਚੰਡੀਗੜ੍ਹ ਦੀ ਸਬਜ਼ੀ ਮੰਡੀ ਕਹਿੰਦੇ ਆਪਾਂ ਲੋਕਲ। ਤੇ ਮੈਂ ਲੈਣ ਆਇਆ ਤਾ ਜੀ ਸਮਾਨ।
20 ਰੁਪਏ का।
ਇੱਕ ਮਿੰਟ। आते हैं, आते हैं यार। ਚੱਲ ਵੀ ਚੱਲ ਮਾਮੇ। ਦੱਸ ਮਾਮੇ ਕਿਆ ਹੈ? ਚੱਲ ਆ ਚਲਾਂ ਫਿਰ। ਦੇਖੋ ਜੀ, ਭੀੜ ਆ ਇੱਥੇ। ਇੱਥੇ ਸਾਰਾ ਚੰਡੀਗੜ੍ਹ, ਚੱਲ ਚੱਲ, ਚੰਡੀਗੜ੍ਹ ਸਾਰਾ ਟੋਟਲੀ ਤੇ ਆਲੇ ਦੁਆਲੇ ਦੇ ਪਿੰਡ ਦੇ ਲੋਕ, ਵਿਆਹ ਸ਼ਾਦੀਆਂ, ਪਾਰਟੀ, ਇੱਥੋਂ ਹੀ ਜਾਂਦਾ ਸਬਜ਼ੀ ਸੁਬਜ਼ੀ ਜ਼ਿਆਦਾ ਤਾਂ। ਦੇਖੋ। ਤੇ ਇੱਥੇ ਦੀ ਫੇਮਸ ਚੀਜ਼ ਹੈਗੀ ਬਾਬੇ ਦੀ ਚਾਹ, ਜੋ ਕਿ ਅਸੀਂ ਖਰੀਦੀ ਹੈ ਬਾਬੇ ਦੀ ਚਾਹ। ਇੱਥੇ ਮਾਲ ਬਹੁਤ, ਹਰੇਕ ਚੀਜ਼ ਮਿਲਦੀ ਹੈ ਇੱਥੇ। Everything you can buy here. ਤੁਸੀਂ ਇੱਥੇ ਸਾਰਾ ਕੁਝ ਖਰੀਦ ਸਕਦੇ ਹੋ, ਜੋ ਵੀ ਘਰ ਦਾ ਰਾਸ਼ਨ, ਕਿਸੇ ਵੀ ਤਰ੍ਹਾਂ ਦੀ ਆਈਟਮ ਆ ਇੱਥੇ ਇਸ ਮੰਡੀ 'ਚ। ਡਰਾਈ ਫਰੂਟ ਹੋ ਗਏ, ਇਦਾਂ ਕਿ ਉਹ ਪਈ ਆ, ਇਹ ਪਈਆਂ ਏ, ਇਹ ਸਾਰੇ ਡਰਾਈ ਫਰੂਟ। ਦੇਖੋ ਜੀ। ਚੱਲ ਲੈ ਲਾ ਕਿਸੇ ਤੋਂ ਵੀ।
ਜਿਹੜੇ ਮਤਲਬ ਸਟਰੀਟ 'ਚ, ਗਲੀਆਂ 'ਚ ਆਉਂਦੇ, ਫਰਕ ਹੁੰਦਾ ਥੋੜ੍ਹਾ, ਚੀਜ਼ ਦਾ ਵੀ ਫਰਕ ਆ। ਫਰੈਸ਼ ਆਈਟਮ ਮਿਲ ਜਾਂਦੀ ਹੈ ਇੱਥੇ, ਕਿਉਂਕਿ ਇੱਥੇ ਡੇਲੀ ਸਟਾਕ ਆਉਂਦਾ, ਡੇਲੀ ਮਾਲ ਇੱਥੇ ਟਰੱਕ ਆਉਂਦੇ ਆ, ਡੇਲੀ ਵਿਕਦਾ। ਉਰੇ ਮੰਡੀ ਉਹਦੀ ਵੀ, ਅਨਾਜ ਦੀ ਵੀ ਹੈ, ਇੱਥੇ ਬੋਲੀਆਂ ਲੱਗਦੀਆਂ। ਕਣਕ, ਝੋਨਾ ਤੇ ਸਰ੍ਹੋਂ, ਸਾਰਾ ਕੁਝ ਇੱਥੇ ਇਹਦੀ ਬੋਲੀਆਂ ਲੱਗਦੀਆਂ, ਖਰੀਦਿਆ ਜਾ ਸਕਦਾ। ਇਹ ਤਾਂ ਲੈ ਲੈ ਮਾਮੇ, ਆਹ ਸਾਫ ਜੀ।
ਇਹ ਬੰਦ ਜੀ ਆ।
ਹਾਂ, ਲਾਗ ਵਾਲੇ ਤੋਂ ਲੈ ਲੈ। ਚੱਲ ਆ। ਚੱਲ, ਚੱਲ। ਦੇਖੋ ਜੀ। ਬਾਸਮਤੀ ਰਾਈਸ, ਹਰ ਤਰ੍ਹਾਂ ਦੇ ਚਾਵਲ, ਹਰ ਤਰ੍ਹਾਂ ਦੀ ਇੱਥੇ ਆਈਟਮ ਰੱਖੀ ਹੋਈ ਹੈ। ਚੌਲ, ਬਾਜਰਾ, ਬੀਜ। ਜਲੇਬੀਆਂ ਏ, ਟਿੱਕੀਆਂ ਏ ਤੇ ਸਮੋਸੇ ਆ। ਦੱਸ ਮਾਮੇ। ਉਹ ਟਿੱਕੀਆਂ ਤਾਂ ਬਹੁਤ ਜਣੇ ਖੜੇ ਆ। ਮੈਨੂੰ ਟਿੱਕੀਆਂ। ਤੂੰ ਨਹੀਂ ਖਾਣੇ ਕਾ? ਬਸ ਛੱਡ ਫਿਰ। ਜਿਹੜੀਆਂ ਦੁਕਾਨਾਂ ਖੁੱਲ੍ਹੀਆਂ ਨਹੀਂ, ਉਹਦਾ ਤਰਪਾਲ ਦਈ ਹੋਈ ਵੀ ਹੈ ਸਾਰੇ ਸਮਾਨ ਤੇ। ਤੇ ਆਪਣਾ ਮੋਟਰਸਾਈਕਲ ਖੜਿਆ ਆ। ਲੈ ਮਾਮੇ ਫੜੀਂ ਮੋਟਰਸਾਈਕਲ, ਲਿਆਵਾਂ ਮੈਂ। ਆ ਲਓ ਜੀ, ਲਾ ਦੋ ਜੀ, ਲਾ ਦੋ, ਅੱਗੇ ਲਾ ਦੋ। ਆ ਖੜਿਆ ਆਪਣਾ ਮੋਟਰਸਾਈਕਲ।